ਐਨਆਰਆਈ ਮਿਨਿਸਟਰ ਸਜੀਵ अरोड़ा ਜੀ ਅੱਜ ਇੱਕ ਇੰਪੋਰਟੈਂਟ ਕੈਬਨਿਟ ਦੀ ਮੀਟਿੰਗ ਪੰਜਾਬ ਦੇ ਆਨਰੇਬਲ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਦੇ ਵਿੱਚ ਕਾਫੀ ਜਿਹੜੇ ਪੰਜਾਬ ਪੱਖੀ ਫੈਸਲੇ ਪੰਜਾਬ ਦੀਆਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰੇ ਉੱਤਰਣ ਦੇ ਲਈ ਕਾਫੀ ਅਹਿਮ ਫੈਸਲੇ ਜਿਹੜੇ ਦੇਗੇ ਉਹ ਅੱਜ ਦੀ ਇਸ ਕੈਬਨਟ ਦੇ ਅੰਦਰ ਲਏ ਗਏ ਜਿੰਨਾ ਵਿੱਚੋਂ ਪ੍ਰਮੁਖ ਤੌਰ ਤੇ ਜੇ ਮੈਂ ਗੱਲ ਕਰਾਂ ਕਿਉਂਕਿ ਰੀਸੈਂਟਲੀ ਜਿਹੜਾ ਜੀਐਸਟੀ 2 ਆਇਆਗਾ ਜੀਐਸਟੀ 2 ਦੇ ਸਬੰਧ ਦੇ ਵਿੱਚ ਵੀ ਇੱਕ ਫੈਸਲਾ ਲਿਆ ਗਿਆ ਕਿਉਂਕਿ ਉਹ ਜਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਲਾਗੂ ਹੁੰਦਾਗਾ ਉਸੇ ਤਰੀਕੇ ਸਟੇਟ ਲੈਵਲ ਦੇ ਉੱਤੇ ਵੀ ਇਹਦੇ ਵਿੱਚ ਸੋਧਾਂ ਕਰਨੀਆਂ ਜ਼ਰੂਰੀ ਹੁੰਦੀਆਂ ਨੇਗੀਆਂ ਉਹ ਵੀ ਅੱਜ ਦੀ ਕੈਬਨਟ ਨੇ ਪਾਸ ਕੀਤਾਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਅੰਦਰ ਅਸੀਂ ਇਹਨੂੰ ਪਾਸ ਕਰਕੇ ਇਦੀ ਜੜੀ ਪ੍ਰਵਾਨਗੀ ਲਵਾਂਗੇ ਇਸ ਤੋਂ ਬਿਨਾ ਕੈਬਨਟ ਦੇ ਅੰਦਰ ਇੱਕ ਅਹਿਮ ਫੈਸਲਾ ਲੈਂਦੇ ਆ ਕਿਉਂਕਿ ਕਾਫੀ ਸਾਰੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਐਕਟ ਦੇ ਤਹਿਤ ਐਨਆਈਏ ਦੇ ਤਹਿਤ ਜਿਹੜੇ ਡਿਫਰੈਂਟ ਕੇਸ ਜਿਹੜੇ ਨੇ ਉਹ ਡਿਫਰੈਂਟ ਕੋਰਟਾਂ ਚੱਲਦੇ ਨੇ ਵੱਖ-ਵੱਖ ਕੋਰਟਾਂ ਦੇ ਅੰਦਰ ਚੱਲਦੇ ਨੇਗੇ ਉਹਨਾਂ ਸਾਰੇ ਕੇਸਾਂ ਦੇ ਨਿਪਟਾਰੇ ਦੇ ਲਈ ਮਹਾਲੀ ਦੇ ਅੰਦਰ ਇੱਕ ਸੈਸ਼ਨ ਜੇਡ ਲੈਵਲ ਦੀ ਕੋਰਟ ਜਿਹੜੀ ਆ ਇੱਕ ਵਿਸ਼ੇਸ਼ ਅਦਾਲਤ ਮਹਾਲੀ ਦੇ ਅੰਦਰ ਸਥਾਪਿਤ ਕਰਨ ਦਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਾਨ ਜੀ ਦੀ ਅਗਵਾਈ ਦੇ ਅੰਦਰ ਲਿਆ ਗਿਆ ਮਹਾਲੀ ਦੇ ਅੰਦਰ ਇੱਕ ਕੋਰਟ ਜਿਹੜੀ ਹੈ ਵਿਸ਼ੇਸ਼ ਅਦਾਲਤ ਸਾਬਤ ਹੋਊਗੀ ਜਿਦੇ ਵਿੱਚ ਇੱਕ ਵਧੀਕ ਸੈਸ਼ਨ ਜਜ ਸੈਸ਼ਨ ਜਜ ਜਿਹੜਾ ਉਹ ਤੈਨਾਤ ਕੀਤਾ ਜਾਊਗਾ ਔਰ ਜਿਹੜੇ ਐਨਆਈਏ ਦੇ ਕੇਸ ਹੋਣਗੇ ਪੰਜਾਬ ਦੇ ਐਨਆਈਏ ਦੇ ਕੇਸ ਹੋਣਗੇ ਸਾਰੇ ਉਹ ਐਨਆਈਏ ਏਜੰਸੀ ਦੇ ਸਾਰੇ ਕੇਸ ਜਿਹੜੇ ਨੀ ਐਕਸਕਲੂਸਿਵਲੀ ਉਹ ਮਹਾਲੀ ਕੋਰਟ ਦੇ ਅੰਦਰ ਚੱਲਣਗੇ ਔਰ ਉਹਦਾ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਕਰੂਗੀ ਔਰ ਇਹਦਾ ਜਿਹੜੇ ਪੈਸੇ ਨੇਗੇ ਉਹ ਸੈਂਟਰ ਸਰਕਾਰ ਸਾਨੂੰ ਰੀ ਇੰਬਰਸ ਸਮੇਂ-ਸਮੇਂ ਸਰ ਕਰੂਗੀ ਇਸ ਤੋਂ ਬਿਨਾ ਇੱਕ ਹੋਰ ਬਹੁਤ ਮਹੱਤਵਪੂਰਨ ਫੈਸਲਾ ਲੈਂਦਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੋਈ ਅਹਿਮ ਫੈਸਲਾ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪਿੰਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਬਲੇਜ਼ ਕਾਮਨ ਲੈਂਡ ਐਕਟ ਦੇ ਰੂਲ ਰੂਲਸ 1964 ਦੇ ਦੀਨ ਜਿਹੜੀਆਂ ਪਗ ਡੰਡੀਆਂ ਸੀਗੀਆਂ ਜਿਹੜੇ ਰੈਵਨਿਊ ਦੇ ਰਾਸਤੇ ਸੀ ਖਾਲਾਂ ਸੀ ਪਾਣੀ ਵਾਲੇ ਰਾਸਤੇ ਸੀਗੇ ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਜਿਹੜੇ ਛੱਡੇ ਹੋਏ ਸੀ ਕੁਝ ਰਾਸਤੇ ਤਾਂ ਖਟਖਾਲੀ ਛੱਡੇ ਪਏ ਸੀ ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕੋਲੋਨਾਈਜ਼ਰ ਨੇ ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ ਉਹਨਾਂ ਤੋਂ ਉਹਨਾਂ ਤੋਂ ਜਿਹੜਾ ਹੈਗਾ ਅ ਅਸੀਂ ਪੈਸੇ ਪੰਜਾਬ ਸਰਕਾਰ ਵਸੂਲ ਕਰੂਗੀ ਪ੍ਰਾਈਸ ਫਿਕਸੇਸ਼ਨ ਕਮੇਟੀ ਪ੍ਰਾਈਸ ਫਿਕਸੇਸ਼ਨ ਕਮੇਟੀ ਜਿਹੜੀ ਕਿ ਡੀਸੀ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਚ ਬਣੋਗੇ ਉਹ ਜਿਹੜਾ ਪ੍ਰਪੋਜ਼ ਕਰੂਗੀ ਕਿ ਕਿੰਨਾ ਮਾਰਕੀਟ ਰੇਟ ਦੇ हिसाब ਨਾਲ ਕਲੈਕਟਰ ਰੇਟ ਦੇ हिसाब ਨਾਲ ਉੱਥੇ ਕੀ ਰੇਟ ਚੱਲ ਰਿਹਾਗਾ ਉਹ ਰੇਟ ਫਿਕਸ ਹੋਣ ਤੋਂ ਬਾਅਦ ਉਹਦੀ ਮਲਕੀਅਤ ਜਿਹਦੀ ਜੇਡਸ ਦੀ ਮਲਕੀਅਤ ਮੈਂ ਸਮਝਦਾ ਚਾਹਿਓ ਮਿਊਸਪਲ ਕਮੇਟੀ ਦੀ ਆ ਚਾਹਿਓ ਪੰਚਾਇਤ ਦੀ ਆ ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਸਪਲ ਕਮੇਟੀ ਪੰਚਾਇਤ ਨੂੰ ਜਾਊਗਾ ਔਰ ਅੱਧਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ ਜਿਵੇਂ ਗੱਲ ਕਰਾਂ ਖਾਲਾਂ ਉੱਤੇ ਜਿਹੜੇ ਖਾਲੀ ਛੱਡੇਗੇ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਹੜੇ ਜਿਨ੍ਹਾਂ ਦੀ ਹੁਣ ਮੈਂ ਸਮਝਦਾ ਤਰਕਸੰਗਤ ਨਹੀਂ ਰਹੇ ਜਿਹੜਾਂ ਦੀ ਹੁਣ ਲੋੜ ਨਹੀਂ ਰਹੀ ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ ਉਹਨਾਂ ਸਾਰਿਆਂ ਨੂੰ ਅਸੀਂ ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲੇ ਨਜਾਇਜ਼ ਕਬਜ਼ੇ ਹੋਗੇ ਸਰਕਾਰ ਦੇ ਨਾਂ ਤੇ ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਰੈਗੂਲਰਾਈਜ਼ ਕਰਾਂਗੇ ਔਰ ਇੱਕ ਜਕਮੁਕਤ ਪੈਸੇ ਲੈ ਕੇ ਉਸ ਨੂੰ ਟਰਾਂਸਫਰ ਕਰ ਦੇਵਾਂਗੇ ਪਰ ਲੇਕਿਨ ਜਿੱਥੇ ਕਿਤੇ ਖਾਲੀ ਅਵੰਨਣ ਛੱਡਿਆ ਹੋਇਆਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾ ਉਹ ਵੀ ਮੈਂ ਸਮਝਦਾ ਕਿ ਜਿਹੜਾ ਵੀ ਕੋਲੋਨਾਈਜ਼ਰ ਆਜਾ ਜਿਹੜਾ ਵੀ ਉਸ ਵਿਅਕਤੀ ਆ ਉਥੇ ਦਾ ਜਿਹਦੇ ਜਿਹਦੀ ਜ਼ਮੀਨ ਲਈ ਆ ਉਹਨੂੰ ਛੱਡਣਾ ਪਊਗਾ ਆਲਟਰਨੇਟਿਵ ਵੇ ਮੰਨ ਲਓ ਰਾਸਤੇ ਜਾਂਦਾਗਾ ਆ ਉਹਨੇ ਜ਼ਮੀਨ ਐਕਵਾਇਰ ਕਰ ਲਈ ਅਏ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ ਆ ਜਿਹੜਾ ਰਸਤਾਗਾ ਦਾ ਉਹ ਸਬਸਿਡਿਮ ਹੋ ਜਾਊਗਾ ਉਹਨੂੰ ਉਹਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਪੈਸੇ ਦੇਣੇ ਪੈਣਗੇ ਇਸ ਤੋਂ 라ਵਾ ਇੱਕ ਅਹਿਮ ਫੈਸਲਾ ਲੈਂਦੇ ਆ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਕੋ ਜਮਾ ਨਹੀਂ ਕਰਵਾ ਚੁੱਕੇ ਸੀਗੇ ਉਹ ਡਿਫਾਲਟਰ ਹੋ ਚੁੱਕੇ ਸੀਗੇ ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਹਉਦੇ ਨੇ ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ origignal amount ਆ ਮੰਨ ਲਓ origignal amount 100 ਰੁਪਇਆ ਉਹਦੇ ਉੱਤੇ ਅਸੀਂ 50 ਰੁਪਇਆ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪੈਨਲਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ हां मतलब ये कह रहे 100 ਦਾ 150 ਯਾਨੀ 100 ਰੁਪਿਆ ਤੋਂ ਲੈਣਾ ਗਿਆ ਔਰ ਉਹਦੇ ਉੱਤੇ ਪਲੈਂਟੀ ਲੱਗੀ ਆ ਉਹਦੇ ਉੱਤੇ ਇੰਟਰਸਟ ਲੱਗਿਆ ਇੰਟਰਸਟ ਤੇ ਪਲੈਂਟੀ ਵੇਵ ਆਫ ਮਾਫ ਉਹ ਤੋਂ ਅਸੀਂ ਉਹ 100 ਰੁਪਿਆ ਦਾ 50 ਰੁਪਿਆ ਵੱਧ ਲੈ ਕੇ ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ ਇਹਦੇ ਵਿੱਚ ਜਿਨ੍ਹਾਂ ਕੇਸਾਂ ਚ ਜਿਨ੍ਹਾਂ ਕੇਸਾਂ ਚ ਮੈਂ ਦੱਸਦਾ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੈ ਖਾਸ ਤੌਰ ਤੇ ਕਿਉਂਕਿ ਲਗਭਗ ਐਫ ਆਈ ਆਰਸ ਵੀ 1104 ਕੇਸ ਆਉਂਦੇ ਨੇ ਔਰ ਜਿਨ੍ਹਾਂ ਚ ਐਮਬੈਜ਼ਲਮੈਂਟ ਅਮਾਉਂਟ ਜਿਨ੍ਹਾਂ ਚ ਐਮੈਜ਼ਰਮੈਂਟ ਜਿਹੜੀ ਆ ਉਹ 15% ਆ ਜਿਨ੍ਹਾਂ ਚ ਐਮਬੈਜ਼ਲਮੈਂਟ 50% ਆ 15% ਆ ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ ਜਿਨ੍ਹਾਂ ਦੇ ਅੰਦਰ 50% ਤੋਂ ਵੱਧ ਐਮਬੈਜ਼ਲਮੈਂਟ ਆ ਉਹ ਇਸ ਇਹਨਾਂ ਦੀ ਇਸ ਓਟੀਐ ਸਕੀਮ ਦੇ ਅਧੀਨ ਨਹੀਂ ਆਉਣਗੇ ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਕੇਸ ਪੈਂਡਿੰਗ ਪੈਸੀ ਸ਼ੈਲਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੰਦਰ ਮਾਲਕਾਂ ਦੀ ਉਹ ਸਾਡੇ ਜਿਹੜਾ ਟ੍ਰੇਡ ਬੈਂਕ ਆ ਉਹਦੀ ਡਿਮਾਂਡ ਸੀਗੀ ਉਹਦੇ ਨਾਲ ਰਾਹ ਪਤਰਾ ਹੋ ਗਿਆ ਸੋ ਤਿੰਨ ਕਿਸ਼ਾ ਬਣਾਇਆ ਰਹਿ ਗਿਆ ਤਿੰਨ ਕਿਸ਼ਾਂ ਚ ਆਪਣੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਾਂ ਚ ਜਮ੍ਹਾਂ ਕਰਵਾਊਗਾ ਜੇਕਰ ਤਿੰਨ ਕਿਸ਼ਾਂ ਚ ਆਪਣੀ ਅਮਾਉਂਟ ਜਮ੍ਹਾਂ ਕਰਾਉਂਦਾਗਾ ਫਿਰ ਉਹਨੂੰ ਦੁਬਾਰਾ ਸ਼ੈਲਰ ਚੜਾਉਣ ਦੀ ਆਗਿਆ ਹੋਊਗੀ ਉਹ ਵੀ ਸਰਟਨ ਜਿਹੜੀਆਂ ਉਹਤੇ ਪਾਬੰਦੀਆਂ ਦੇ ਬਾਵਜੂਦ ਅਦਰਵਾਈਜ਼ ਜਿਹੜੀ ਆ ਜਦ ਤੱਕ ਉਹ ਅਮਾਉਂਟ ਜਮ੍ਹਾਂ ਨਹੀਂ ਕਰਾਉਂਦਾ ਫੁੱਲ ਨੇ ਫਾਈਨਲ ਉਹਨਾਂ ਦੁਆਰਾ ਸ਼ੈਲਰ ਚਲਾਉਣ ਦੇ ਅੱਗੇ ਨਹੀਂ ਹੋਊਗੀ ਸੋ ਤਿੰਨ ਕਿਸਾਂ ਲਈ ਅਸੀਂ ਇਹ ਰਾ ਪਤਰਾ ਕੀਤਾਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ ਇੱਕ ਹੋਰ ਹੋਰ ਟਿਆ ਸਕੀਮ ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ ਪ੍ਰੀ ਜੀਐਸਟੀ ਏਰੀਅਰ ਜਿਹੜੇ ਜੀਐਸਟੀ ਤੋਂ ਪਹਿਲਾਂ ਦੇ ਏਰੀਅਰ ਸੀਗੇ ਜੇ ਮੈਂ ਗੱਲ ਕਰਾਂ ਪੰਜਾਬ ਬੈਟ ਐਕਟ 2005 ਸੀਐਸਟੀ ਐਕਟ 1956 ਪੰਜਾਬ इंफ्रास्ट्रक्चर डेवलपमेंट एंड रेगुलेशन एक्ट 2002, पंजाब दो जनरल सेल्स टैक्स एक्ट 1948, पंजाब इंटरटेनमेंट टैक्स एंड साफी शोज एक्ट 1954, पंजाब इंटरटेनमेंट ड्यूटी एक्ट 1955, ये सारे केसाने अंदर असी जीड़ी आ ओ टी एस स्कीम लैके आ रहे लगभग जो मैं गल करा तो टोटल जो केस बनते ने गए तक 20039 ਕਿਉਂਕਿ ਜਿਹੜੀ 3rd OT scheme ਆਈ ਸੀ ਔਰ ਉਸ ਦੇ ਅੰਦਰ ਲਗਭਗ 61000 ਕੇਸਾਂ ਦਾ ਨਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ ਪੰਜਾਬ ਦੇ ਟਰੇਡਰ ਨੂੰ 61000 ਕੇਸਾਂ ਦਾ ਨਪਟਾਰਾ ਉਸ OT scheme ਚ ਹੋਇਆ ਸੀਗਾ ਹੁਣ ਲਗਭਗ ਜਿਹੜੇ ਪ੍ਰੀ GST ਦੇ ਯਾਨੀ GST ਤੋਂ ਪਹਿਲੇ ਐਕਟ ਦੇਗੇ ਉਹਨਾਂ ਚ 20039 ਕੇਸ ਇਨਵੋਲ ਹੋਣਗੇ ਇਹਨਾਂ ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਤੇ ਲਿਆ ਕੇ ਇਹਨਾਂ ਨੂੰ ਨਿਵੇੜਾਂਗੇ ਔਰ 1 ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ ਉਹਦੀ ਪੈਨਲਟੀ ਵੀ ਮਾਫ ਉਹਦਾ 50% origignal tax ਆ ਉਹ ਵੀ ਮਾਫ ਇਹ ਅਸੀਂ ਫੈਸਲਾ ਕੀਤਾ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜਾ ਉਹਦੇ ਅੰਦਰ ਟੈਕਸ ਵੀ ਜਿਹੜੇ ਉਹਦੇ ਅੰਦਰ ਇੰਟਰਸਟ ਵੀ ਮਾਫ ਪੈਨਲਟੀ ਵੀ ਮਾਫ ਔਰ 25% ਜਿਹੜਾ origignal tax ਆ ਟੈਕਸ ਸਲੈਬ ਆ ਉਹ ਵੀ ਜਿਹੜੀ ਮਾਫ ਆ 25 ਕਰੋੜ ਤੋਂ ਉੱਪਰ ਜੇਕਰ ਕੋਈ ਅਮਾਉਂਟ ਆਉਂਦੀ ਆ ਤੋ ਦੇ ਅੰਦਰ ਅਸੀਂ ਟੈਕਸ ਦੇ ਲ ਟੈਕਸ ਦੇ ਅੰਦਰ ਸਿਰਫ 10% ਦੀ ਛੋਟ ਦਿੱਤੀ ਆ ਔਰ ਇੰਟਰਸਟ ਐਂਡ ਪਲੈਂਟੀ ਉਹਦੇ ਚ ਵੀ ਮਾਫ ਸੋ ਮੇਰਾ ਕਹਿਣ ਦਾ ਭਾਵ ਆ ਇਹਦੇ ਨਾਲ ਪੰਜਾਬ ਦੇ ਲਗਭਗ ਇਹਨਾਂ 20000 ਟਰੇਡਰ ਨੂੰ ਲਾਭ ਮਿਲੂਗਾ ਔਰ ਪੰਜਾਬ ਦਾ ਇਹ ਬਹੁਤ ਪੁਰਾਣੇ ਕੇਸ ਨੇਗੇ ਕੋਈ 1948 ਦਾ ਖੜਾਗਾ ਕੋਈ 1956 ਦਾ ਖੜਾਗਾ ਜਦੋਂ ਦੇ ਐਕਟ ਬਣੇ ਨੇਗੇ ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਸਮ ਦਾ ਐਫੀਸ਼ੀਐਂਸੀ ਆਫ ਵਰਕ ਆ ਐਫੀਸ਼ੀਐਂਸੀ ਆਫ ਵਰਕ ਇਨ ਦੀ ਡਿਪਾਰਟਮੈਂਟ ਉਹ ਵੀ ਆਊਗਾ ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇਗੇ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇਗੇ ਔਰ ਇਹ ਸਕੀਮ ਜਿਹੜੀ ਹੈ ਦੋਨੇ ਸਕੀਮਾਂ ਚਾਹ ਫੂਡ ਵਾਲੀ ਤੇ ਟੈਕਸ ਵਾਲੀ 31 ਦਸੰਬਰ ਤੱਕ ਜਿਹੜੀਆਂ ਚੱਲਣਗੀਆਂ 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਬਾਅਦ ਕਿਸੇ ਕਿਸਮ ਦੀ ਕੋਈ ਵੀ ਓਟੀਆ ਸਕੀਮ ਨਹੀਂ ਲੈਂਦੀ ਚਾਹੂਗੀ ਬਿਲਕੁਲ ਸਪਸ਼ਟ ਆ ਉਸ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ ਚਾਹੇ ਉਹ ਪ੍ਰਾਪਰਟੀ ਆ ਜਾਂ ਕੋਈ ਹੋਰ ਸਖਤੀ ਆ ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ ਇਸ ਤੋਂ ਬਿਨਾ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਧ ਜੀ ਦੇ ਖਿਲਾਫ ਇੱਕ ਮੁਕਦਮਾ ਦਰਜ ਹੋਇਆ ਸੀਗਾ ਅ ਉਸ ਈਡੀ ਦੀ ਕੰਪਲੇਂਟ ਦੇ ਅੰਦਰ ਆਰ ਪੰਜਾਬ ਬਿਜਲੈਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹਗਾ ਉਹ ਪਧਰਾ ਹੋਊਗਾ ਸੋ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਕ੍ਰਾਪਸ਼ਨ ਦੇਗੇ ਸਾਡੀ ਜ਼ੀਰੋ ਟੋਲਰੈਂਸ ਆ ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਚਾ ਚੱਕਰੂਗਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ ਇਹ ਅੱਜ ਦੇ ਅਹਿਮ ਫੈਸਲੇ ਸੀ ਇਸ ਤੋਂ ਬਿਨਾ ਕੁਝ ਹੋਰ ਫੈਸਲੇ ਜਿਹੜੇ ਕੀਤੇ ਨੇ ਜਿਨ੍ਹਾਂ ਦੀ ਅਹਿਮ ਜਾਣਕਾਰੀ ਜਿਹੜੇ ਇੰਡਸਟਰੀ ਡਿਪਾਰਟਮੈਂਟ ਨਾਲ ਨੇ ਹੋਰ ਡਿਪਾਰਟਮੈਂਟਾਂ ਨਾਲ ਸੰਬੰਧਿਤ ਨੇ ਕਿ ਉਹ ਮੇਰੇ ਕੈਬਨਿਟ ਦੇ ਕਲੀਗ ਸੰਜੀਵ अरोड़ा ਜੀ ਤੁਹਾਡੇ ਨਾਲ ਸਾਂਝੀ ਕਰਨਗੇ ਕੁਝ ਹੋਰ ਫੈਸਲਿਆਂ ਬਾਰੇ ਸਾਰੇ ਵੈਸ ਦੇ ਭਰਾਵਾਂ ਤੇ ਭੈਣਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਅੱਜ ਆ ਮਾਨਯੋਗ ਮੁੱਖ ਮੰਤਰੀ ਜੀ ਦੀ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ ਉਹਨਾਂ ਦੇ ਪੈਰਵਾਈ ਚ ਉਹਦੇ ਵਿੱਚ ਇੱਕ ਬੜਾ ਵੱਡਾ ਫੈਸਲਾ ਇੰਡਸਟਰੀ ਲਈ ਲਿੱਤਾ ਗਿਆ ਹੈ ਹਿਸਟੋਰੀਕਲ ਫੈਸਲਾ ਹੈ ਉਹ ਰਾਈਟ ਟੂ ਬਿਜ਼ਨਸ ਐਕਟ ਦਾ ਪਹਿਲਾਂ ਵੀ ਹੈਗਾ ਸੀ ਰਾਈਟ ਟੂ ਬਿਜ਼ਨਸ ਐਕਟ ਜਿਹੜਾ ਕਿ ਐਸਐ ਸਰਕਾਰ ਦੇ ਦੌਰਾਨ ਲਿਆਇਆ ਗਿਆ ਸੀ ਪਰ ਜਿਹੜੀਆਂ ਐਮੈਂਡਮੈਂਟਾਂ ਕੀਤੀਆਂ ਗਈਆਂ ਉਹ ਇਸ ਤਰ੍ਹਾਂ ਦੀਆਂ ਕਿ ਆਲਮੋਸਟ ਉਹਦੇ ਨਾਲੋਂ ਦੁਗਣੀ ਤਗਣੀ ਇੰਡਸਟਰੀਆਂ ਇਹਦੇ ਚ ਕਵਰ ਹੋ ਜਾਣਗੀਆਂ ਇੱਕ ਤਾਂ ਜਿਹੜੀ ਲਿਮਿਟ ਹੈ ਉਹ 25 ਕਰੋੜ ਤੋਂ 250 ਕਰੋੜ ਕਰ ਦਿੱਤੀ ਗਈ ਹੈ ਔਰ ਇਸ ਐਕਟ ਦੇ ਵਿੱਚ 250 ਕਰੋੜ ਤੋਂ ਉੱਪਰ ਵੀ ਜੇ ਕੋਈ ਪਾਰਟਿਕੂਲਰ ਇੰਡਸਟਰੀ ਹੈ ਜਿਹਦੇ ਚ ਅਸੀਂ ਐਨੇ ਥੋੜੇ ਟਾਈਮ ਵਿੱਚ ਅਪਰੂਵਲ ਦੇ ਸਕਦੇ ਹਾਂ ਉਹ ਵੀ ਅਸੀਂ ਪਾਵਰ ਇੰਡਸਟਰੀ ডিপਾਰਟਮੈਂਟ ਕੋ ਲੱਲ ਲਿੱਤੀ ਹੈ ਜੇ ਅਸੀਂ ਉਹਦੇ ਵਿੱਚ ਐਡ ਕਰਨਾ ਹੋਵੇ ਸਰਕਾਰ ਐਡ ਕਰ ਸਕਦੀ ਹੈ ਇਹਦੇ ਵਿੱਚ ਜਿਹੜਾ ਰਾਈਟ ਟੂ ਬਿਜ਼ਨਸ ਐਕਟ ਹੈ ਇਹਦੇ ਵਿੱਚ ਅਸੀਂ ਪੰਜ ਅਪਰੂਵਲ ਪਿਛਲੇ ਰਾਈਟ ਟੂ ਬਿਜ਼ਨਸ ਐਕਟ ਤੋਂ ਹੋਰ ਐਡ ਕਰਤੇ ਹੈ ਇਹਦੇ ਵਿੱਚ ਲੇਬਰ ডিপਾਰਟਮੈਂਟ ਦਾ ਇੱਕ ਅਪਰੂਵਲ ਹੈ ਫੈਕਟਰੀ ਲਾਇਸੈਂਸ ਦਾ ਦੂਜਾ ਅਪਰੂਵਲ ਹੈ ਕੰਸੈਂਟ ਟੂ ਸਟੈਬਲਿਸ਼ ਤੇ ਕੰਸੈਂਟ ਟੂ ਆਪਰੇਟ ਜਿਹੜਾ ਕਿ ਪੋਲੂਸ਼ਨ ডিপਾਰਟਮੈਂਟ ਦਿੰਦਾ ਹੈ ਉਹ ਤੀਜਾ ਅਪਰੂਵਲ ਹੈ ਚੌਥਾ ਅਪਰੂਵਲ ਹੈਗਾ ਨੋਬਜੈਕਸ਼ਨ ਸਰਟੀਫਿਕੇਟ ਜਿਹੜਾ ਕਿ ਫੋਰੈਸਟ ਡਿਪਾਰਟਮੈਂਟ ਤੋਂ ਲੈਣਾ ਪੈਂਦਾ ਸੀਗਾ ਇਹ ਕੀਤਾ ਹੈ ਪਹਿਲੇ ਜਿਹੜੀ ਰਾਈਟ ਟੂ ਬਿਜ਼ਨਸ ਐਕਟ ਸੀ ਉਹਦੇ ਵਿੱਚ ਸਿਰਫ ਜਿਹੜੇ ਇੰਡਸਟਰੀਅਲ ਪਾਰਕ ਵਿੱਚ ਅਪਰੂਵਡ ਸੀ ਉਹਨਾਂ ਨੂੰ 5 ਦਿਨਾਂ ਵਿੱਚ ਅਪਰੂਵਲ ਦਿੰਦੇ ਸੀ ਹੁਣ ਅਸੀਂ ਉਹਦੇ ਵਿੱਚ ਬਾਕੀ ਸਾਰੇ ਵੀ ਰੀਅਲ ਏਸਟੇਟ ਪ੍ਰੋਜੈਕਟ ਪਾਤੇ ਆ ਚਾਹੇ ਉਹ ਪੂਡਾ ਹੈ ਚਾਹੇ ਉਹ ਲੋਕਲ ਗਵਰਨਮੈਂਟ ਹੈ ਕੋਈ ਵੀ ਰੀਅਲ ਏਸਟੇਟ ਦਾ ਜਿਹੜਾ ਅਪਰੂਵਡ ਪ੍ਰੋਜੈਕਟ ਹੈ ਉਹਨੂੰ 5 ਦਿਨਾਂ ਦੇ ਵਿੱਚ ਵਿੱਚ ਅਸੀਂ ਅਪਰੂਵਲ ਦੇ ਦਾਂਗੇ ਜਿਹੜੇ ਉਸ ਤੋਂ ਬਾਅਦ ਹੈਗੇ ਜਿਹੜੇ ਇਹ ਦੋਨਾਂ ਵਿੱਚ ਨਹੀਂ ਆਉਂਦੇ ਉਹਨਾਂ ਨੂੰ ਨਵੇਂ ਪ੍ਰੋਜੈਕਟ ਨੂੰ 15 ਦਿਨਾਂ ਵਿੱਚ ਜੇ ਕਿਸੇ ਦੀ ਐਕਸਪੈਂਸ਼ਨ ਹੈ ਉਹਨੂੰ 18 ਦਿਨਾਂ ਵਿੱਚ ਅਪਰੂਵਲ ਦੇ ਦਿੱਤੀ ਜਾਏਗੀ ਇਹ ਉਹੀ ਇੰਡਸਟਰੀਅਲ ਯੂਨਿਟ ਐਲੀਜੀਬਲ ਹੋਣਗੇ ਜਿਹੜੇ ਕਿ ਗ੍ਰੀਨ ਇੰਡਸਟਰੀ ਹੈਗੇ ਜਾਂ ਕਾਫੀ orange ਵਿੱਚ ਕਵਰਡ ਹੈ red ਤੇ hazardous ਇੰਡਸਟਰੀ ਇਹਦੇ ਵਿੱਚ ਨਹੀਂ ਕਵਰਡ ਹੈ ਪਰ ਅਸੀਂ ਕੋਸ਼ਿਸ਼ ਕਰਕੇ ਜਿੰਨੀਆਂ ਵੱਧ ਤੋਂ ਵੱਧ ਇੰਡਸਟਰੀਆਂ ਇਹਦੇ ਵਿੱਚ ਕਵਰ ਹੋਣ ਗਈਆਂ ਕਰਾਂਗੇ ਸੋ ਕਿਸੇ ਨੇ ਵੀ ਪੂਰੇ ਫਾਰਮ ਭਰ ਕੇ ਰਾਈਟ ਟੂ ਬਿਜ਼ਨਸ ਐਕਟ ਚ ਦਿੱਤਾ ਉਹਨੂੰ 5 ਦਿਨਾਂ ਤੋਂ ਲੈ ਕੇ ਮੈਕਸਿਮਮ 18 ਦਿਨਾਂ ਤੱਕ ਸਾਰੇ ਅਪਰੂਵਲ ਮਿਲ ਜਾਂਦੇ ਆ ਜੀ ਐਸਟੀ ਬਾਰੇ ਜੀ ਮੇਰੇ ਨਾਲ ਮੇਰੇ